ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਸੋ ਆਪਾਂ ਅੱਜ ਬਹੁਤ ਹੀ ਵਧੀਆ ਚੀਜ਼ ਬਣਾਵਾਂਗੇ। ਅੱਜ ਆਪਾਂ ਪ੍ਰੋਗਰਾਮ ਬਣਾਇਆ ਚਿੱਲੀ ਪਨੀਰ ਬਣਾਉਣ ਦਾ। ਸੋ ਆਪਾਂ ਸ਼ਿਮਲਾ ਮਿਰਚ ਲੈ ਲਈ, ਪਨੀਰ ਲੈ ਲਿਆ ਤੇ ਇਹ ਹੈ ਜੀ ਛੋਟੀ ਜਿਹੀ ਕੜਾਹੀ। ਤੇ ਹੁਣ ਸਭ ਤੋਂ ਪਹਿਲਾਂ ਮਤਲਬ ਬਿਲਕੁਲ ਆਪਾਂ ਦੇਸੀ ਤਰੀਕੇ ਨਾਲ ਬਣਾਉਣਾ, ਕੋਈ ਜ਼ਿਆਦਾ ਮਿਰਚ ਮਸਾਲੇ ਵਾਲਾ ਕੰਮ ਨਹੀਂ ਆ, ਸਿੰਪਲ ਜਿਹਾ ਬਣਾਵਾਂਗੇ ਜਿਵੇਂ ਦੇਸੀ ਤਰੀਕੇ ਨਾਲ ਆਪਾਂ ਘਰੇ ਬਣਾ ਸਕਦੇ ਹਾਂ। ਸੋ ਇਹ ਕੜਾਹੀ ਲੈ ਲਈ ਮੈਂ, ਸੁਬਾਹ ਇਹਦੇ ਵਿੱਚ ਮਖਾਣੇ ਰੋਸਟ ਕੀਤੇ ਸੀ, ਸੋ ਹਲਕਾ ਜਿਹਾ ਇਹਦੇ ਵਿੱਚ ਨਮਕ ਹੈਗਾ ਤੇ ਥੋੜ੍ਹਾ ਜਿਹਾ ਘਿਓ ਲੈ ਲਿਆ, ਚਾਹੇ ਤੇਲ ਲੈ ਲਓ, ਚਾਹੇ ਸੋਇਆਬੀਨ ਰਿਫਾਈਨਡ ਲੈ ਲਓ, ਜੋ ਜੀ ਕਰਦਾ ਮਤਲਬ ਹੈ ਨਾ। ਤੇ ਉਹਦੇ ਵਿੱਚ ਮੈਂ ਇਹਦੇ ਵਿੱਚ ਪਨੀਰ ਨੂੰ ਨਮਕ ਮਿਰਚ ਪਾ ਕੇ ਪਹਿਲਾਂ ਮਿਕਸ ਜਿਹਾ ਕਰ ਲਿਆ ਸੀ, ਫਿਰ ਟੁਕੜੇ ਕੱਟ ਕੇ ਆਪਾਂ ਇਹਦੇ ਵਿੱਚ ਹਲਕਾ ਜਿਹਾ ਇਹਨੂੰ ਹੈ ਨਾ ਹਿਲਾ ਲਿਆ ਤੇ ਗੈਸ ਥੋੜ੍ਹਾ ਜਿਹਾ ਸਲੋ 'ਤੇ ਸੀ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਥੋੜ੍ਹਾ ਜਿਹਾ ਹੈ ਨਾ ਪਨੀਰ ਦੇ ਟੁਕੜੇ ਅਲੱਗ-ਅਲੱਗ ਹੀ ਦਿਖਣ ਹੈ ਨਾ, ਥੋੜ੍ਹਾ ਜਿਹਾ ਮਤਲਬ ਉਹ ਹੋ ਜੇ ਕੈੜਾ ਜਿਹਾ, ਤਾਂ ਤੁਸੀਂ ਇਹਨੂੰ ਡੀਪ ਫਰਾਈ ਵੀ ਕਰ ਸਕਦੇ ਹੋ। ਪਰ ਆਪਾਂ ਸੋਫਟ ਪਨੀਰ ਖਾ ਕੇ ਖੁਸ਼ ਹਾਂ, ਸੋ ਆਪਾਂ ਇਹਨੂੰ ਹਲਕਾ ਜਿਹਾ ਬਸ ਇੱਥੇ ਉਹ ਰੋਸਟ ਕੀਤਾ ਕਿ ਨਮਕ ਮਿਰਚ ਇਹਦੇ ਵਿੱਚ ਓਬਜ਼ਰਵ ਹੋ ਜਾਵੇ। ਤੇ ਉਹ ਤੋਂ ਬਾਅਦ ਆਪਾਂ ਗੈਸ ਕਰਤਾ ਬੰਦ। ਇਹ ਲਓ ਸ਼ਿਮਲਾ ਮਿਰਚ ਤੇ ਬੀ ਕੱਢ ਤੇ ਤੇ ਐਂ ਕੱਟਤੀ ਬਿਲਕੁਲ ਸਿੰਪਲ ਸਾਦੀ ਜਿਹੀ। ਤੇ ਬਾਕੀ ਇਹ ਆ ਜੀ ਹਰੀਆਂ ਮਿਰਚਾਂ, ਗ੍ਰੀਨ ਚਿੱਲੀ, ਤੇ ਇਹਨੂੰ ਆਪਾਂ ਬਰੀਕ ਬਰੀਕ ਕੱਟ ਲਿਆ। ਤੇ ਉਸ ਤੋਂ ਬਾਅਦ ਹੈ ਜੀ ਪਿਆਜ਼, ਹੁਣ ਆਪਾਂ ਪਿਆਜ਼ ਨੂੰ ਕੱਟ ਲਿਆ ਬਰੀਕ ਬਰੀਕ। ਤੇ ਉਸ ਤੋਂ ਬਾਅਦ ਹੈ ਜੀ ਲਸਣ। ਤੇ ਇਹ ਸ਼ਿਮਲਾ ਮਿਰਚ ਰੈਡੀ ਹੋ ਗਈ, ਪਿਆਜ਼ ਰੈਡੀ ਹੋ ਗਿਆ, ਹਰੀ ਮਿਰਚ ਰੈਡੀ ਹੋ ਗਈ ਤੇ ਇੱਧਰ ਆਪਣਾ ਪਨੀਰ ਵੀ ਰੈਡੀ ਹੋ ਕੇ ਪਿਆ ਹੈ। ਤੇ ਹੁਣ ਆਪਾਂ ਲਸਣ ਲੈ ਲਿਆ, ਲਸਣ ਨੂੰ ਛਿੱਲ ਲਿਆ, ਇਹ ਟਮਾਟੋ ਕੈਚਅਪ ਤੇ ਇਹ ਰੈੱਡ ਸੌਸ, ਇਹ ਜਿਹੜੀ ਹੈਗੀ ਆ ਸੋਇਆ ਸੌਸ, ਰੈੱਡ ਚਿੱਲੀ ਤੇ ਗ੍ਰੀਨ ਸੌਸ। ਜਿੰਨੀਆਂ ਸੌਸ ਘਰੇ ਪਈਆਂ ਸਾਰੀਆਂ ਤੁਸੀਂ ਯੂਜ਼ ਕਰ ਸਕਦੇ ਹੋ ਇਹਦੇ ਵਿੱਚ। ਸੋ ਆਪਾਂ ਪਹਿਲਾਂ ਲਿਆ ਤੇਲ, ਸਰ੍ਹੋਂ ਦਾ ਤੇਲ ਲਿਆ ਹੈ, ਮਸਟਰਡ ਆਇਲ, ਤੇ ਇਹਨੂੰ ਗਰਮ ਕੀਤਾ। ਮੇਰੇ ਤੋਂ ਤੇਲ ਮੈਨੂੰ ਲੱਗਾ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ, ਸੋ ਆਪਾਂ ਕੜਾਹੀ ਚੋਂ ਗਰਮ ਕਰਨ ਤੋਂ ਬਾਅਦ ਕੱਢ ਲਿਆ ਤੇਲ, ਥੋੜ੍ਹਾ ਤੇਲ ਰੱਖਿਆ, ਕੱਲ੍ਹ ਨੂੰ ਯੂਜ਼ ਕਰ ਲਾਂਗੇ ਸਬਜ਼ੀ 'ਚ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਲਸਣ ਤੇ ਹਰੀ ਮਿਰਚ। ਅੰਗਦ ਨੋ, ਇਹ ਇਹ ਸਾਡੇ ਅੰਗਦ ਦੀਆਂ ਗੱਡੀਆਂ ਚੱਲ ਰਹੀਆਂ ਨੇ। ਅੱਜ ਕੱਲ੍ਹ ਇਹਨੂੰ ਗੱਡੀਆਂ ਚਲਾਉਣ ਦਾ ਸ਼ੌਂਕ ਹੈ, ਸੋ ਅੱਜ ਕੱਲ੍ਹ ਇਹ ਗੱਡੀਆਂ ਚਲਾ ਰਿਹਾ। ਸੋ ਜਿੱਦਾਂ ਹੀ ਜੀ ਜਿੱਦਾਂ ਹੀ ਲਸਣ ਤੇ ਮਿਰਚਾਂ ਨੂੰ ਥੋੜ੍ਹਾ ਜਿਹਾ ਆਪਾਂ ਹਲਕਾ ਜਿਹਾ ਭੁੰਨਿਆ ਤੇ ਨਾਲ ਹੀ ਆਪਾਂ ਪਾਤਾ ਪਿਆਜ਼। ਸੋ ਪਿਆਜ਼ ਨੂੰ ਇੱਕ ਦੋ ਮਿੰਟ ਭੁੰਨਣ ਤੋਂ ਬਾਅਦ ਮਤਲਬ ਫਿਰ ਆਪਾਂ ਬਹੁਤ ਜਲਦੀ ਹੀ ਨਾਲ ਹੀ ਪਾ ਦਾਂਗੇ ਸ਼ਿਮਲਾ ਮਿਰਚ। ਮੈਂ ਇੱਥੇ ਸ਼ਿਮਲਾ ਮਿਰਚ ਥੋੜ੍ਹੀ ਜਿਹੀ ਜ਼ਿਆਦਾ ਕੱਟ ਲਈ ਸੀ, ਤੁਸੀਂ ਚਾਹੋ ਤਾਂ ਘੱਟ ਵੀ ਲੈ ਸਕਦੇ ਹੋ, ਪਰ ਮੈਨੂੰ ਸ਼ਿਮਲਾ ਮਿਰਚ ਜ਼ਿਆਦਾ ਪਸੰਦ ਆ, ਸੋ ਆਪਾਂ ਜ਼ਿਆਦਾ ਲੈ ਲਈ ਤਾਂ ਕਰਕੇ। ਸੋ ਆਹ ਲਿਓ ਜੀ ਸ਼ਿਮਲਾ ਮਿਰਚ ਕੱਟੀ ਹੋਈ ਬਿਨਾਂ ਬੀਆਂ ਤੋਂ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਟਾਈਮ ਹੈ ਨਾ, ਕਹਿ ਲਓ ਦੋ ਤਿੰਨ ਕੁ ਮਿੰਟ ਇਹਨੂੰ ਵੀ ਆਪਾਂ ਰੱਖਾਂਗੇ, ਪਰ ਢੱਕਣਾ ਨਹੀਂ ਹੈਗਾ, ਕਿਉਂਕਿ ਢੱਕਾਂਗੇ ਤਾਂ ਇਹਦੇ ਵਿੱਚ ਉਹ ਪਾਣੀ ਜਿਹਾ ਨਿਕਲਣਾ ਸ਼ੁਰੂ ਹੋ ਜਾਣਾ ਹੈ ਨਾ, ਅਤੇ ਫਿਰ ਆਪਾਂ ਢੱਕੀ ਨਹੀਂ ਹੈਗੀ, ਇੱਦਾਂ ਹੀ ਆਪਾਂ ਕਰ ਲਈ। ਅਤੇ ਜਦੋਂ ਹੀ ਹਲਕੇ ਜਿਹਾ ਸਾਨੂੰ ਪਤਾ ਲੱਗਣ ਲੱਗ ਜੇ ਕਿ ਹਾਂ ਵੀ ਇਹ ਭੁੰਨੀਆਂ ਗਈਆਂ ਚੰਗੀ ਤਰ੍ਹਾਂ ਹੈ ਨਾ, ਅਤੇ ਫਿਰ ਆਪਾਂ ਜੀ ਆਪਣੀਆਂ ਜਿੰਨੀਆਂ ਸੌਸ ਨੇ ਇਹ ਸਾਰੀਆਂ ਆਪਾਂ ਇੱਕ ਇੱਕ ਢੱਕਣ ਦੇ ਵਿੱਚ ਕੱਢ ਲਿਆ, ਮਤਲਬ ਸੇਮ ਸੇਮ ਕੁਆਂਟਿਟੀ ਜੀ ਰਹੂਗੀ ਸਾਰਿਆਂ ਦੀ। ਸਭ ਤੋਂ ਪਹਿਲਾਂ ਆਪਾਂ ਸੋਇਆ ਸੌਸ ਪਾਤੀ ਅਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ ਅਤੇ ਗੈਸ ਇਸ ਟਾਈਮ ਆਪਾਂ ਸਲੋਅ 'ਤੇ ਹੀ ਰੱਖਣਾ, ਸਿਮ 'ਤੇ ਕਰਕੇ ਰੱਖਣਾ। ਫਿਰ ਉਹ ਤੋਂ ਬਾਅਦ ਜੀ ਆਪਾਂ ਗਰੀਨ ਸੌਸ ਪਾਤੀ, ਜਿੱਦਾਂ ਕਿ ਇਹ ਵੀ ਬੋਟਲ 'ਚ ਨਾਲ ਹੀ ਪੈਕ ਦੇ ਮਿਲੀ ਹੋਈ ਆਪਾਂ ਨੂੰ। ਅਤੇ ਫਿਰ ਆਪਾਂ ਰੈੱਡ ਸੌਸ ਜਿਹੜੀ ਹੈਗੀ ਆ, ਜਿਹਨੂੰ ਚਿੱਲੀ ਸੌਸ ਜਿਹੜੀ ਹੁੰਦੀ ਆ, ਉਹ ਵਾਲੀ ਉਹ ਪਾਈ ਅਤੇ ਇਹ ਵੀ ਇੱਕ ਢੱਕਣ ਹੀ ਪਾਇਆ ਤਾਂ ਕਿ ਸਾਰਿਆਂ ਦਾ ਮੈਜ਼ਰਮੈਂਟ ਥੋੜ੍ਹੀ ਬਰਾਬਰ ਹੀ ਰਵੇ ਹੈ ਨਾ। ਅਤੇ ਫਿਰ ਜਿੱਦਾਂ ਵੱਧ ਘੱਟ ਹੋਊਗੀ ਟੇਸਟ ਦੇ ਹਿਸਾਬ ਨਾਲ ਆਪਾਂ ਦੇਖ ਲਾਂਗੇ। ਅਤੇ ਇਹ ਜੀ ਚਿੱਲੀ ਸੌਸ ਥੋੜ੍ਹੀ ਜਿਹੀ ਤਿੱਖੀ ਹੁੰਦੀ ਆ, ਸੋ ਇਹ ਪਾਤੀ। ਹੁਣ ਆਪਾਂ ਇਹਨੂੰ ਹਿਲਾ ਲਿਆ ਅਤੇ ਲਾਸਟ 'ਤੇ ਜਿਹੜੀ ਹੈਗੀ ਆਪਣਾ ਟਮਾਟੋ ਕੈਚਅਪ, ਇਹ ਆਪਾਂ ਜ਼ਿਆਦਾ ਪਾਵਾਂਗੇ ਕਿਉਂਕਿ ਇਹਨੇ ਸਾਰੀਆਂ ਸੌਸਸ ਨੂੰ ਮਤਲਬ ਸਭ ਨੂੰ ਵਧੀਆ ਮਿਕਸ ਕਰਕੇ ਇਹਨੇ ਸੈੱਟ ਕਰਨਾ ਹੈ। ਸੋ ਚਾਹੇ ਕਿਸਾਨ ਸੌਸ ਲੈ ਲਓ, ਟਮਾਟੋ ਕੈਚਅਪ ਲੈ ਲਓ ਹੈ ਨਾ, ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਬਾਕੀ ਸੌਸ ਦੇ ਮੁਕਾਬਲੇ ਥੋੜ੍ਹਾ ਜਿਹਾ ਵੱਧ ਲਿਆ ਹੈ। ਅਤੇ ਬਸ ਫਿਰ ਹਲਕੇ ਜਿਹੇ ਕਰਕੇ ਨਾ ਇਹਨੂੰ ਹਿਲਾ ਦਿਓ। ਅਤੇ ਜਦੋਂ ਆਪਾਂ ਹਿਲਾਤਾ, ਫਿਰ ਉਹ ਤੋਂ ਬਾਅਦ ਮਤਲਬ ਦੋ ਕੁ ਮਿੰਟਾਂ ਦੇ ਵਿੱਚ ਜਦੋਂ ਇਹ ਲੱਗੇ ਕਿ ਸਾਰੀਆਂ ਸੌਸਸ ਮਿਕਸ ਹੋ ਗਈਆਂ ਚੰਗੀ ਤਰ੍ਹਾਂ, ਫਿਰ ਉਹ ਤੋਂ ਬਾਅਦ ਆਪਾਂ ਨਮਕ ਮਿਰਚ ਪਾਤਾ। ਪਾਉਣਾ ਪਾਓ, ਨਹੀਂ ਪਾਉਣਾ ਤੁਹਾਡੀ ਮਰਜ਼ੀ ਆ, because already paneer ਦੇ ਵਿੱਚ ਪਹਿਲਾਂ ਪਾਇਆ ਹੋਇਆ, ਪਰ ਮੈਨੂੰ ਟੇਸਟ ਲਈ ਚਾਹੀਦਾ ਸੀ। ਕਈ ਲੋਕ ਨਹੀਂ ਵੀ ਪਾਉਂਦੇ, ਸਕਿੱਪ ਵੀ ਕਰ ਸਕਦੇ ਹੋ। ਅਤੇ ਮੈਂ ਥੋੜ੍ਹਾ ਜਿਹਾ ਪਾਇਆ ਇੱਥੇ, ਥੋੜ੍ਹੀ ਜਿਹੀ ਮਿਰਚ ਅਤੇ ਥੋੜ੍ਹਾ ਜਿਹਾ ਨਮਕ ਸਵਾਦ ਲਈ। ਅਤੇ ਉਸ ਤੋਂ ਬਾਅਦ ਜੀ ਲਾਸਟ 'ਤੇ ਜਿਹੜੇ ਆਪਣਾ ਪਨੀਰ ਸੀ, ਆਪਾਂ ਪਨੀਰ ਇਹਦੇ ਵਿੱਚ ਐਡ ਕਰ ਦੇਣਾ ਹੈ। ਸੋ ਬਸ ਇੱਕ ਮਿੰਟ ਦੇ ਵਿੱਚ ਵਿੱਚ ਹੁਣ ਇਹ ਖਾਣ ਲਈ ਬਿਲਕੁਲ ਰੈਡੀ ਹੈ। ਅਤੇ ਆਪਾਂ ਫਿਰ ਇਹਨੂੰ ਕੱਢ ਲਿਆ ਪਲੇਟ ਦੇ ਵਿੱਚ, ਇੱਕ ਮਿੰਟ ਲਈ ਮਤਲਬ ਇਹਨੂੰ ਹਿਲਾਇਆ, ਗੈਸ ਥੋੜ੍ਹਾ ਜਿਹਾ ਸਲੋ 'ਤੇ ਹੀ ਸੀ। ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਪਲੇਟ 'ਚ ਕੱਢਿਆ।
ਤੇ ਬਸ ਸਰਵ ਕਰਨ ਲਈ ਰੈਡੀ, ਤੇ ਸਰਵ ਕਰੋ। ਬਹੁਤ ਆਸਾਨ ਜੀ ਰੈਸਪੀ ਆ। ਹੋਟਲਾਂ ਤੇ ਨਾ ਜਾਇਆ ਕਰੋ, ਇਹੋ ਜਿਹੀਆਂ ਚੀਜ਼ਾਂ ਘਰੇ ਬਣਾ ਕੇ ਖਾਇਆ ਕਰੋ, ਵਧੀਆ ਲੱਗਦੀਆਂ ਹੈ। ਰੈਸਟੋਰੈਂਟਾਂ ਤੇ ਜਾ ਕੇ ਖਾਣ ਨਾਲੋਂ ਬੈਟਰ ਘਰੇ ਬਣਾ ਕੇ ਹੈਲਦੀ ਜਿਹੀਆਂ ਚੀਜ਼ਾਂ ਖੁਦ ਬਣਾ ਕੇ ਖਾਓ। ਸੋ ਬਹੁਤ ਵਧੀਆ ਬਣਦੀ ਹੈ, ਟੇਸਟੀ ਵੀ ਲੱਗਦੀ ਹੈ। ਇਸ ਤਰ੍ਹਾਂ ਦੀ ਰੈਸਪੀ ਘਰੇ ਬਣਾ ਕੇ ਖਾਂਦੇ ਹਾਂ ਤੇ ਆਏ ਗਏ ਮਹਿਮਾਨਾਂ ਨੂੰ ਵੀ ਖਵਾਓ। ਤਾਂ ਫਾਈਨਲੀ ਆਪਾਂ ਜੀ ਬਣਾ ਲਈ ਤੇ ਰੈਡੀ ਕਰਤੀ। ਸੋ ਹੁਣ ਟੇਸਟ ਕਰਨ ਜਾ ਰਿਹਾ ਅੰਗਦਵੀਰ ਸਿੰਘ। ਅੰਗਦਵੀਰ ਦੱਸੇਗਾ ਕਿ ਕਿੱਦਾਂ ਦੀ ਬਣੀ ਹੈ। ਸੋ ਖਾਣ ਤੋਂ ਪਹਿਲਾਂ ਹੀ Angad ਨੇ ਨੀਚੇ ਗਿਰਾ ਲਈ।
Oh my God.